ਅਧਿਕਾਰ ਇਹ ਤੁਸੀਂ ਗੱਲ ਕਰਦੇ ਹੋ ਨਾ ਸਭ ਪਤਾ ਉਹਨਾਂ ਨੂੰ ਉਹ ਉੱਚ ਅਧਿਕਾਰੀਆਂ ਤੋਂ ਲੈ ਕੇ ਹੇਠਲੇ ਅਧਿਕਾਰੀਆਂ ਤੱਕ ਇਹ ਕਹਿੰਨਾ ਹੈ ਵੀ ਜਦੋਂ ਹਾਈ ਕੋਰਟ ਦੀਆਂ ਪੌੜੀਆਂ ਚੜ੍ਹਨੀਆਂ ਪੈਂਦੀਆਂ ਨੇ ਫਿਰ ਸਰਕਾਰ ਵਕੀਲ ਦਾ ਖਰਚਾ ਵੀ ਨਹੀਂ ਦਿੰਦੀ ਹੈਗੀ ਉਹ ਵੀ ਆਪ ਚੱਕਣਾ ਪੈਂਦਾ ਸੋ ਇਸ ਲਈ ਮੇਰੀ ਇਹ ਨਾ ਵੀਰਾਂ ਨੂੰ ਬੇਨਤੀ ਆ ਵੀ ਤੁਸੀਂ ਸਾਡੇ ਹੋ ਜਿਹੜੇ ਮੁਲਾਜ਼ਮ ਨੇ ਤੁਸੀਂ ਇਹਨਾਂ ਚੱਕਣਾ ਜਨਾਬ ਹੋ ਇਹਨਾਂ ਨੇ ਤਾਂ 15 ਦਿਨਾਂ ਬਾਅਦ ਤੁਹਾਨੂੰ ਲੱਭਣਾ ਵੀ ਨਹੀਂ ਹੈਗਾ ਸੋ ਨਿਰਪੱਖ ਚੋਣ ਹੋਵੇ ਤੁਸੀਂ ਇੱਕ ਸਿਸਟਮ ਨੂੰ ਚੁਣੌਣ ਵਾਲੇ ਸਿਸਟਮ ਦੀ ਜ਼ਿੰਮੇਵਾਰੀ ਤੁਹਾਡੇ ਸਿਰਾਂ ਦੇ ਉੱਤੇ ਆ ਆਪਾਂ ਸੁਸਾਇਟੀ ਨੂੰ ਕੁਝ ਨਾ ਕੋਈ ਚੰਗਾ ਕਰਕੇ ਦਿਖਾਣਾ ਹੈ ਮੇਰੀ ਮੁਲਾਜ਼ਮ ਵੀਰਾਂ ਨੂੰ ਵੀ ਤੁਸੀਂ ਇਹ ਨਾ ਚੱਕਰਾਂ 'ਚ ਨਾ ਉਲਜੋ ਤੁਸੀਂ ਨਿਰਪੱਖ ਚੋਣਾ ਕਰਾਉਣ ਵਾਸਤੇ ਜਿਹੜੀ ਜ਼ਿੰਮੇਵਾਰੀ ਤੁਹਾਡੇ ਸਿਰ ਦੇ ਉੱਤੇ ਆ ਜਿਹੜੀ ਤੁਸੀਂ ਤਨਖਾਹਾਂ ਲੈਨੇ ਹੋ ਪੰਜਾਬ ਦੇ ਖਜ਼ਾਨੇ ਦੇ ਵਿੱਚ ਉਹ ਪ੍ਰਮਾਤਮਾ ਵੇਖ ਰਿਹਾ ਤੁਸੀਂ ਆਪਣੇ ਕਰਮ ਨੂੰ ਤਨਦੇਹੀ ਦੇ ਨਾਲ ਨਿਭਾਓ ਇਮਾਨਦਾਰੀ ਦੇ ਨਾਲ ਨਿਭਾਓ ਸੋ ਕਿਸੇ ਦੀਆਂ ਗੱਲਾਂ ਵਿੱਚ ਆ ਕੇ ਐਦਾਂ ਦੇ ਚੱਕਰਾਂ 'ਚ ਨਾ ਪਾਓ ਕਿਸੇ ਦੀਆਂ ਐਨਓਸੀਆਂ ਰੋਕ ਲੋਂਗੇ ਯਾਰ ਹੁਣ ਪੰਚਾਇਤ ਜਿਹੜੀ ਸਰਪੰਚ ਜਬਰੇ ਬਣਾਉਂਗੇ ਤੁਸੀਂ ਉਹ ਸਰਪੰਚ ਕਿਸ ਦਾ ਕੀ ਭਲਾ ਕਰ ਸਕੂਗਾ ਸੋ ਇਸ ਲਈ ਮੈਂ ਸਮਝਦਾ ਹਾਂ ਵੀ ਫਿਰ ਐਸਐਚਓ ਜ਼ੁਲਕਾਂ ਮੈਂ ਕਹਿੰਦਾ ਵੀ ਉਹਦਾ ਸਨਮਾਨ ਕਰਨਾ ਚਾਹੀਦਾ ਜਿੰਨੀਆਂ ਸਹਿਮਤੀਆਂ ਉਹ ਕਰਵਾ ਰਿਹਾ ਨਾ ਵੀ ਤੁਸੀਂ ਆ ਜਾਓ ਜੇ ਤੂੰ ਕਾਗਜ਼ ਭਰਤੇ ਤਾਂ ਦੇਖ ਲਾ ਫਿਰ ਮਤਲਬ ਇਦਾਂ ਦਬਕੇ ਮਾਰ ਮਾਰ ਕੇ ਜਿਸ ਤਰੀਕੇ ਨਾਲ ਉਹ ਸਹਿਮਤੀਆਂ ਕਰਾ ਰਿਹਾ ਉਹਨੂੰ ਤਾਂ ਪਰਮਾਤਮਾ ਕਿਰਪਾ ਕਰੇ ਕਿਸੇ ਸਮੇਂ ਉਹਦੇ ਮੈਡਲ ਜ਼ਰੂਰ ਅਸੀਂ ਪਾਵਾਂਗੇ ਜਦੋਂ ਵੀ ਸਮਾਂ ਮਿਲੇਆ ਸੋ ਮੈਂ ਇੱਕ ਵਾਰੀ ਫੇਰ ਦੁਆਰਾ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵੀ ਜਨਤਾ ਇਮਾਨਦਾਰੀ ਦੇ ਨਿਰਪੱਖ ਚੋਣਾਂ ਦੇ ਭਾਸ਼ਣ ਦਿਓ ਨਹੀਂ ਬੰਦ ਕਰੋ ਘਟੋ ਘਾਟੇ ਪਹਿਲੀ ਪੌੜੀ ਆ ਲੋਕ ਰਾਜ ਦੀ ਪਹਿਲੀ ਪੌੜੀ ਤੁਸੀਂ ਇੱਥੇ ਤੈਹਸ ਨੈਸ ਕਰਕੇ ਰੱਖਦੇ ਆ ਪੰਜਾਬ ਦਾ ਲੋਕ ਰਾਜ ਇੱਥੇ ਲੋਕ 4-4 ਦਿਨਾਂ ਦੇ 5-5 ਦਿਨਾਂ ਦੇ ਦੂਜੀ ਗੱਲ ਯਾਰ ਦੇਖੋ ਪ੍ਰਸ਼ਾਸਨਿਕ ਕਿੱਡੀ ਵੱਡੀ ਪਹਿਲੀ ਗੱਲ ਤਾਂ ਚੋਨਾ ਸੀਜ਼ਨ ਦੇ ਵਿੱਚ ਦੂਜੀ ਗੱਲ ਆ ਤੁਸੀਂ ਟਾਈਮ ਆ ਜਿਹੜਾ ਫਾਰਮ ਭਰਨ ਦਾ ਜਦੋਂ ਤੁਹਾਨੂੰ ਪਤਾ ਸੀਜ਼ਨ ਦਾ ਟਾਈਮ ਆ ਤੁਸੀਂ 9 ਤੋਂ 5 ਕਰ ਦੋ ਉਹ ਵੀ 11 ਤੋਂ 3 ਕੀਤਾ ਹੋਇਆ ਸੀਗਾ ਤੇ ਐਡਾ ਰਾਸ਼ ਜਿਹੜਾ ਹੈਗਾ ਉਹਨੂੰ ਸੰਭਾਲਣਾ ਔਖਾ ਨਾ ਕੋਈ ਪਾਣੀ ਨਾ ਕੋਈ ਚਾਹ ਯਾਰ ਕਮਾਲ ਦੀ ਗੱਲ ਆ ਲੋਕ ਆਪਣੇ ਦਫ਼ਤਰਾਂ ਚ ਆ ਕੇ ਭੁੱਖੇ ਪਿਆਸੇ ਇੱਥੇ ਧੁੱਪ ਦੇ ਵਿੱਚ ਬੈਠੇ ਕਿਵੇਂ ਸੜ ਰਹੇ ਨੇ ਸ਼ਰਮਾਉਣੀ ਚਾਹੀਦੀ ਹੈ ਸਰਕਾਰ ਨੂੰ ਜਿਵੇਂ ਵੀਡੀਓ ਵਾਇਰਲ ਹੋਈ ਹੈ ਇੱਕ ਅਕਾਦੇ ਉੱਚ ਅਧਿਕਾਰੀ ਦੇ ਵੀਡੀਓ ਨੇ ਸ਼ਰੇਮ ਗਾਲਾਂ ਕੱਢੀਆਂ ਉਹਨੂੰ ਕਿਵੇਂ ਦੇਖਟ ਹੈ ਦੇਖੋ ਮੈਂ ਉਸ ਅਧਿਕਾਰੀ ਦਾ ਨਹੀਂ ਕਸੂਰ ਕਹਿੰਦਾ ਆ ਇੰਨੀ ਭੀੜ ਆ ਥੋਟੇ ਆਲੇ-ਦਾਲੇ ਕਰਦੀ ਏ ਤਾਂ ਦੱਸੋ ਇਹ ਸਰਕਾਰ ਦੀ ਜਿਹੜੀ ਜਿਹੜਾ ਪ੍ਰਬੰਧ ਆ ਨਾ ਇਹ ਉਹਦੀ ਘਾਟ ਆ ਕਿ ਸਰਕਾਰ ਤਾਂ ਆਰਾਮ ਨਾਲ ਇਸਦੇ ਕਮਰੇ ਚ ਬੈਠੀ ਆ ਲੋਕ ਧੁੱਪ 'ਚ ਖੱਜਲ-ਖੁਆਰ ਹੋ ਰਹੇ ਨੇ ਤੇ ਪ੍ਰਸ਼ਾਸਨਿਕ ਅਧਿਕਾਰੀ ਨੇ ਜਿਹੜੇ ਜਦੇ ਫੋਨ ਇੱਕ ਕੰਨ ਤੋਂ ਲਾਉਂਦੇ ਆ ਜਿਹੜੇ ਦੂਜੇ ਕੰਨ ਤੇ ਆ ਜਾਂਦਾ ਵੀ ਇਹਨੂੰ ਐਨਓਸੀ ਦੇ ਦਿਓ ਦੂਜੇ ਨੂੰ ਇਹਨੂੰ ਨਾ ਦਿਓ ਉਹ ਇਸ ਚੱਕਰ ਚੁਲਦੇ ਹੋਏ ਆ ਤੇ ਟਕਰਾਅ ਜਿਹੜਾ ਆਮ ਲੋਕਾਂ ਤੇ ਪ੍ਰਸ਼ਾਸਨ ਦੇ ਵਿਚਾਲੇ ਹੋ ਰਿਹਾ ਸੋ ਇਹੋ ਕਾਰਨ ਆ ਮੈਂ ਕਹਿੰਦਾ ਵੀ ਸਰਕਾਰ ਇਹ ਜਿਹੜੇ ਨੁਮਾਇंदे ਨੇ ਸਰਕਾਰ ਦੇ ਇਹਦੇ ਵਿੱਚ ਦਖਲ ਅੰਦਾਜ਼ੀ ਬੰਦ ਕਰਨ ਇਹ ਪਿੰਡਾਂ ਦੇ ਲੋਕਾਂ ਦੀ ਜ਼ਿੰਮੇਵਾਰੀ ਆ ਪਿੰਡਾਂ ਦੇ ਲੋਕਾਂ ਨੂੰ ਆਪਣੀਆਂ ਪੰਚਾਇਤਾਂ ਚੁਣਨ ਦੇਣ ਚੰਗੇ ਕਿਰਦਾਰ ਵਾਲੇ ਲੋਕਾਂ ਨੂੰ ਅੱਗੇ ਆਉਣ ਦੇਣ ਤੇ ਪ੍ਰਸ਼ਾਸਨ ਨੂੰ ਖੁੱਲਕੇ ਕੰਮ ਕਰਨ ਦੇਣ ਉਹਨਾਂ ਤੇ ਜ਼ੋਰ ਅਜਮਾਇਸ਼ ਨਾ ਕਰਨ ਮੈਂ ਤੁਹਾਨੂੰ ਸੱਚੀ ਕਹਿ ਰਿਹਾ ਰੋਰੇ ਨੇ ਸਕਤੇ ਰੋਰੇ ਨੇ ਮਹਿਕਮੇ ਦੇ ਅਧਿਕਾਰੀ ਰੋਰੇ ਨੇ ਵੀ ਸਾਡੇ ਤੋਂ ਇਦਾਂ ਦੇ ਕੰਮ ਕਰਵਾ ਰਿਆ ਰੋਰੇ ਨੇ ਉਹ ਪਰ ਮੈਂ ਉਹਨਾਂ ਨੂੰ ਬੇਨਤੀ ਕਰਦਾ ਹਾਂ ਵੀ ਤੁਸੀਂ ਦਲੇਰੀ ਨਾਲ ਨਿਰਪੱਖਤਾ ਦੇ ਨਾਲ ਆਪਣੀ ਜ਼ਿੰਮੇਵਾਰੀ ਨਿਭਾਓ ਜਿਹੜੇ ਜਿਹੜੇ ਤੁਹਾਡੇ ਤੇ ਦਬਾਅ ਪਾ ਰਹੇ ਨੇ ਇਹਨਾਂ ਨੇ ਕਿਸੇ ਨੇ ਨਾਲ ਨਹੀਂ ਖੜਨਾ ਹੈਗਾ